ਇੱਕ ਤਾਂ ਇਹ ਸਟੈਪ ਬਾਈ ਸਟੈਪ ਡੇਗਦੀ ਆ ਵੀ ਜਿੰਨੇ ਆਪਾਂ ਪੈੜੇ ਤੇ ਡਿਗਾਉਣਾ, ਮੰਨ ਲਾ 6 ਇੰਚ ਤੇ 7 ਇੰਚ ਤੇ ਵੀ ਉੱਥੇ ਡਿਗਾਉਂਦੀ ਆ ਇਹ।
ਠੀਕ ਹੈ, ਠੀਕ, ਅੱਛਾ ਅੱਛਾ, ਠੀਕ ਹੈ,
ਤੇ ਇੱਕ ਇਹਦੇ ਮਗਰ ਬੇਲਣ ਲੱਗਿਆ ਹੋਇਆ।
ਅੱਛਾ,
ਹਾਂ ਬਈ, ਚੁਟਕੀਆਂ ਨਾਲ ਬੀਜ ਡੇਗਦੀ ਆ ਇਹ ਥੱਲੇ, ਉਹ ਦੇਖੋ।
ਠੀਕ ਹੈ। ਹਾਂ ਬਾਈ, ਜਿਵੇਂ ਮੰਨ ਲਓ ਪਹਿਲਾਂ ਵਾਲੀਆਂ ਮਸ਼ੀਨਾਂ ਸੀ, ਸੈਟਿੰਗ ਕਰਨੀ ਪੈਂਦੀ ਹੈ ਮੰਨ ਲਾ ਵੀ?
ਹਾਂ, ਸੈਟਿੰਗ ਆ ਸੀ ਬਈ ਗੇਰੇ ਦਾ।
ਅੱਛਾ,
ਹਾਂ ਜੀ, ਗਰਾਰੀਆਂ ਲੱਗੀਆਂ ਹੋਈਆਂ ਉਹਦੇ ਵਿੱਚ, ਜਿੰਨੇ ਕੁ ਆਪਾਂ ਮਤਲਬ ਪੈੜੇ ਤੇ ਡਿਗਾਉਣਾ ਇੰਚਾਂ ਤੇ, ਉਸ ਹਿਸਾਬ ਨਾਲ ਇਹ ਡੇਗਦੀ ਆ ਉੱਥੇ।
ਠੀਕ ਹੈ, ਠੀਕ ਹੈ। ਤੇ ਜਿਹੜਾ ਹੁਣ ਲਾਇਆ ਹੈ ਇਹਦੇ ਨਾਲ ਜਿਹੜਾ ਮਤਲਬ ਵੀ ਦਾਣਾ ਦਾਣਾ ਜਿਹੜਾ ਮੰਨ ਲਾ ਝਰਦਾ ਹੈਗਾ।
ਹਾਂ ਹਾਂ ਬਈ, ਹਾਂ ਹਾਂ ਬਈ,
ਤੇ ਬਾਈ ਇੱਧਰ ਦਿਖਾ ਦੇ ਜਿਹੜਾ ਨਾ ਸਿਸਟਮ ਆ ਬਾਈ, ਮੰਨ ਲਾ ਪਹਿਲਾਂ ਵਾਲੀਆਂ ਮਸ਼ੀਨਾਂ ਦੇ ਸੀ, ਇੱਕ ਤਾਂ ਵੇਲਰ ਨਹੀਂ ਸੀਗਾ ਉਹਨਾਂ ਦੇ, ਮੰਨ ਕੇ ਚਲੋ ਜਿਹੜਾ ਕਰਦੀ ਸੀ ਨਾ ਉਹ ਦਾਣੇ ਮੰਨ ਲਾ ਢੱਕਦੀ ਸੀ।
ਹਾਂਜੀ ਹਾਂ।
ਜਿਹੜੀ ਆਹ ਚੀਜ਼ ਆ, ਜਦੋਂ ਜਿਉਂ ਇਹ ਵੱਜੂਗੀ ਉਹਦੇ ਨਾਲ ਇਹ ਉੱਪਰ ਨੀਚੇ ਹੋਊਗੀ, ਥੱਲੇ ਉਸ ਹਿਸਾਬ ਦੇ ਨਾਲ ਹੀ ਦਾਣੇ ਸਿੱਟੂਗੀ ਇਹ।
ਹਾਂ,
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਉਂਕਿ ਹੁਣ ਝੋਨੇ ਦੀ ਫਸਲ ਦਾ ਟਾਈਮ ਹੈਗਾ, ਚਾਹੇ ਟਰਾਂਸਪਲਾਂਟਿੰਗ ਕਰੇ ਕਿਸਾਨ, ਚਾਹੇ ਸਿੱਧੀ ਬਿਜਾਈ ਕਰੇ, ਕਿਉਂਕਿ ਝੋਨੇ ਦਾ ਜਿਹੜਾ ਸੀਜ਼ਨ ਹੈਗਾ ਹੁਣ, ਤੇ ਕਿਸਾਨ ਭਰਾ ਸਿੱਧੀ ਬਿਜਾਈ ਕਰਦੇ ਹੈਗੇ ਆ। ਪਹਿਲਾਂ ਜਿਹੜੀਆਂ ਸਿੰਪਲ ਮਸ਼ੀਨਾਂ ਦੇ ਨਾਲ ਸਿੱਧੀ ਬਿਜਾਈ ਹੁੰਦੀ ਸੀ। ਅੱਜ ਤੁਹਾਨੂੰ BBC agro ਲਹਾਰ ਖੇੜਿਆਂ ਦੀ ਮਸ਼ੀਨ ਦੇ ਬਾਰੇ ਦੱਸਾਂਗੇ ਤੇ ਕਿੰਨਾ ਕੁ ਬੇਸ ਪੈਂਦਾ ਦੂਸਰੀਆਂ ਮਸ਼ੀਨਾਂ ਦੇ ਨਾਲੋਂ, ਦੇਖੋ ਕਿੰਨਾ ਕੁ ਵੱਖਰਾ ਹੈਗਾ। ਤੇ ਸਿੱਧੀ ਬਿਜਾਈ ਦੇ ਨਾਲ ਕਿਸਾਨ ਨੂੰ ਫਾਇਦਾ ਵੀ ਦੱਸਾਂਗੇ ਵੀ ਕਿੰਨਾ ਕੁ ਦੇਖੋ ਫਾਇਦਾ ਹੋਣਾ ਹੈਗਾ, ਤੇ ਸਾਰੀ ਜਾਣਕਾਰੀ ਦੇ ਮੈਂ ਕਿੰਨਾ ਬਾਈ ਬੀਜ ਪਾਉਂਦੇ ਹੈਗੇ, ਕੀ ਜਿਹੜੀ ਗੱਲਬਾਤ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਕੀ ਆਪਣਾ?
ਮੇਰਾ ਨਾਮ ਬੁੱਧ ਸਿੰਘ ਹੈ ਬਾਈ, ਰੱਲੀ।
ਪਿੰਡ ਬਾਈ? ਤੇ ਕਿੰਨੇ ਕੁ ਸਾਲ ਹੋ ਗਏ ਬਾਈ ਆਪਾਂ ਨੂੰ ਮਤਲਬ ਸਿੱਧੀ ਬਿਜਾਈ ਕਰਦੇ ਨੂੰ?
ਆਪਾਂ ਨੂੰ 4-5 ਸਾਲ ਹੋ ਗਏ ਬਾਈ।
ਅੱਛਾ, ਇਹ ਮਸ਼ੀਨ ਕਿਆ ਕਿਆ ਸਾਲ?
ਇਹ ਮਸ਼ੀਨ ਐਤਕੀ ਲਈ ਆ ਬਈ ਆਪਾਂ ਨੇ, ਪਹਿਲਾਂ ਆਪਣੇ ਸਿੰਪਲ ਮਸ਼ੀਨ ਸੀ 4 ਸਾਲ ਪਹਿਲਾਂ, ਤੇ ਉਹ ਬਸ ਸਿੰਪਲ ਸੀਗੀ।
ਅੱਛਾ ਜੀ, ਠੀਕ ਹੈ,
ਇਹ ਹੁਣ ਲਈ ਆਪਾਂ ਨੇ BBC agro ਵਾਲਿਆਂ ਤੋਂ, ਲਹਾਰ ਖੇੜੇ ਤੋਂ।
ਠੀਕ ਹੈ, ਠੀਕ ਹੈ।
ਹਾਂ ਬਈ,
ਤੇ ਇਹਦਾ ਮਸ਼ੀਨ ਦੇ ਵਿੱਚ ਬਾਈ ਦੂਸਰੇ ਮਸ਼ੀਨਾਂ ਦੇ ਨਾਲੋਂ ਕਿੰਨਾ ਕੁ ਵੱਖਰਾ ਹੈ?
ਦੂਸਰੀ ਮਸ਼ੀਨਾਂ ਨਾਲੋਂ ਬਹੁਤ ਵੀ ਫਰਕ ਹੈ ਇਹਦਾ। ਇੱਕ ਤਾਂ ਇਹ ਸਟੈਪ ਬਾਈ ਸਟੈਪ ਡੇਗਦੀ ਆ ਵੀ ਜਿੰਨੇ ਆਪਾਂ ਪੈੜੇ ਤੇ ਡਿਗਾਉਣਾ, ਮੰਨ ਲਾ 6 ਇੰਚ ਤੇ 7 ਇੰਚ ਤੇ ਵੀ ਉੱਥੇ ਡਿਗਾਉਂਦੀ ਆ ਇਹ।
ਠੀਕ ਹੈ, ਠੀਕ ਹੈ, ਅੱਛਾ ਅੱਛਾ, ਠੀਕ ਹੈ,
ਤੇ ਇੱਕ ਇਹਦੇ ਮਗਰ ਬੇਲਣ ਲੱਗਿਆ ਹੋਇਆ।
ਅੱਛਾ,
ਹਾਂ ਬਈ, ਚੁਟਕੀਆਂ ਨਾਲ ਬੀਜ ਡੇਗਦੀ ਆ ਇਹ ਥੱਲੇ, ਉਹ ਦੇਖੋ।
ਠੀਕ ਹੈ। ਹਾਂ ਬਾਈ, ਜਿਵੇਂ ਮੰਨ ਲਓ ਪਹਿਲਾਂ ਵਾਲੀਆਂ ਮਸ਼ੀਨਾਂ ਸੀਗੀਆਂ ਨਾ, ਖੁੱਡ ਮੰਨ ਲਾ ਨੰਗਾ ਰਹਿ ਜਾਂਦਾ, ਜਾਂ ਤਾਂ ਚੂਹੇ ਮੰਨ ਲਾ ਚੁੱਗ ਜਾਂਦੇ, ਜਾਂ ਹਰਾ ਹੋਣ ਦੇ ਵਿੱਚ ਪ੍ਰੋਬਲਮ ਆ ਜਾਂਦੀ, ਜਾਂ ਕਿਤੇ ਬੀਜ ਜ਼ਿਆਦਾ ਪੈ ਜਾਂਦਾ, ਉਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਇਹਦੇ ਵਿੱਚ?
ਹਾਂ, ਨੰਗਾ ਰਹਿ ਜਾਂਦਾ ਸੀਗਾ ਬਈ। ਹਾਂ ਜੀ, ਹਾਂ। ਹੂੰ, ਨਾ ਨਾ, ਕੋਈ ਦਿੱਕਤ ਨਹੀਂ ਬਾਈ, ਨਾ।
ਠੀਕ ਹੈ। ਤੇ ਬੀਜ ਘੱਟੋ ਘੱਟ ਕਿੰਨਾ ਕੁ ਜ਼ਰੂਰੀ ਹੈ ਤੇ ਬਾਈ?
ਹਾਂ ਜੀ, ਅਸੀਂ 8 ਕਿਲੋ ਵੀ ਪਾਉਂਦੇ ਹਾਂ ਬਈ ਜਿੱਦਣ ਦੇ ਬੀਜਣ ਲੱਗੇ।
ਅੱਛਾ ਅੱਛਾ, ਠੀਕ ਹੈ।
ਹਾਂ ਬਈ,
ਤੇ ਮੰਨ ਕੇ ਚਲੋ ਬਾਈ, ਜਿਵੇਂ ਹੁਣ ਮੰਨ ਲਾ ਲਵਾਈ ਦਾ ਵੀ ਰੇਟ ਜ਼ਿਆਦਾ ਹੈ ਹਨਾ, ਕੱਦੂ ਦੇ ਵਿੱਚ ਵੀ ਦੇਖੋ ਸਾਰੇ ਪਾਸੇ ਮੰਨ ਲਾ ਇਹਦੇ ਵਿੱਚ ਪਾਣੀ ਦੀ ਵੀ ਦੇਖੋ ਬਚਤ ਹੈਗੀ ਹੈ, ਕਿਸਾਨ ਵੀ ਦੇਖੋ ਟਾਈਮ ਨਾਲ ਵਿਹਲਾ ਹੁੰਦਾ ਹੈਗਾ।
ਹਾਂ ਬਈ, ਹਾਂ, ਬਚਤ ਹੈਗੀ। ਹਾਂ
ਜਿਵੇਂ ਬਾਈ ਨਦੀਨ ਵਗੈਰਾ ਜ਼ਿਆਦਾ ਹਰੇ ਹੁੰਦੇ ਆ ਹਨਾ, ਉਹਦੀ ਪ੍ਰੋਬਲਮ ਜਾਂ ਮੰਨ ਕੇ ਚੱਲੋ ਚੂਹਿਆਂ ਦੀ ਪ੍ਰੋਬਲਮ, ਇਹ ਤਾਂ ਗੱਲ ਦੇਖੋ ਹੈਗੀ ਆ ਵੱਖਰੀ।
ਹਾਂ
ਇਹਦੇ ਨਾਲ ਜਰਮੀਨੇਸ਼ਨ ਦੂਸਰੇ ਮਸ਼ੀਨਾਂ ਦੇ ਨਾਲੋਂ ਕਿੰਨਾ ਕੁ ਜ਼ਿਆਦਾ ਫਰਕ ਹੈ?
ਹਾਂ,
ਜੇ ਮੰਨ ਲਾ ਉੱਪਰ ਮੰਨ ਲਾ ਪੂਰਾ ਬੇਲਰ ਮਾਰ ਦਿੰਦੀ ਹੈ ਇਹ।
ਬਹੁਤ ਫਰਕ ਆ ਬਈ। ਹਾਂ, ਬਹੁਤ ਫਰਕ ਆ ਬਈ।
ਠੀਕ ਹੈ।
ਹੂੰ ਹੂੰ।
ਤੇ ਬੀਜ ਘੱਟੋ ਘੱਟ ਮੰਨ ਕੇ ਚੱਲ ਨਾਲ ਖਾਦ ਖੁਰਾਕ ਦੋ ਟੈਂਕ ਲੱਗੇ ਹੈ ਤੇ ਜਿਵੇਂ ਮੰਨ ਲਾ ਪਹਿਲਾਂ ਦਿੱਤਾ ਸੀ ਨਾ ਇੱਕ।
ਹਾਂ, ਦੋ ਟੈਂਕ ਆ ਬਾਈ ਮੂਹਰੇ ਖਾਦ ਵਾਲਾ। ਹਾਂ ਜੀ, ਹਾਂ, ਉਹਦੇ ਵੀ ਦੋ ਹੀ ਸੀਗੇ।
ਅੱਛਾ, ਠੀਕ ਹੈ।
ਹਾਂ ਬਈ,
ਉਰੇ ਲਈ ਬਈ ਇੱਧਰ ਮਾੜਾ ਤੇ ਠੀਕ ਹੈ।
ਆਹ ਬੁਰਸ਼ ਵੀ ਲੱਗ ਗਿਆ ਬਈ ਇਹਦੇ, ਇਹ ਵੀ ਮਤਲਬ ਉਹ ਕਰਦੀ ਆ ਵੱਧ।
ਹਾਂ ਬਾਈ, ਜਿਹੜੀਆਂ ਦੇਖੋ ਪਹਿਲਾਂ ਵਾਲੀਆਂ ਮਸ਼ੀਨਾਂ ਸੀ ਨਾ, ਉਹਦੀਆਂ ਹਾਂ ਕੱਲੀਆਂ ਡਿਸਕਾਂ ਸੀਗੀਆਂ, ਮੰਨ ਲਾ ਜਿਹੜੀ ਆਹ ਉਰੇ ਮੰਨ ਲਾ ਦਾਣੇ ਵਗੈਰਾ ਫਸ ਜਾਂਦੇ ਸੀਗੇ, ਆਹ ਜਾਂ ਤਾਂ ਸਿੱਧਾ ਬੁਰਸ਼ ਲਾ ਦਿੰਦੇ ਸੀ।
ਹਾਂ ਜੀ, ਹਾਂ ਹਾਂ ਜੀ, ਹਾਂ
ਚੱਲ ਜਿਹੜਾ ਹੁਣ ਲਾਇਆ ਹੈ ਇਹਦੇ ਨਾਲ ਜਿਹੜਾ ਮਤਲਬ ਵੀ ਦਾਣਾ ਦਾਣਾ ਜਿਹੜਾ ਮੰਨ ਲਾ ਝਰਦਾ ਹੈਗਾ।
ਹਾਂ ਹਾਂ ਬਈ, ਹਾਂ ਹਾਂ ਬਈ,
ਤੇ ਬਾਈ ਇੱਧਰ ਦਿਖਾ ਦੇ ਜਿਹੜਾ ਨਾ ਸਿਸਟਮ ਆ ਬਾਈ, ਮੰਨ ਲਾ ਪਹਿਲਾਂ ਵਾਲੀਆਂ ਮਸ਼ੀਨਾਂ ਦੇ ਸੀ, ਇੱਕ ਤਾਂ ਵੇਲਰ ਨਹੀਂ ਸੀਗਾ ਉਹਨਾਂ ਦੇ, ਮੰਨ ਕੇ ਚਲੋ ਜਿਹੜਾ ਕਰਦੀ ਸੀ ਨਾ ਉਹ ਦਾਣੇ ਮੰਨ ਲਾ ਢੱਕਦੀ ਸੀ।
ਹਾਂਜੀ
ਜਿਹੜੀ ਆਹ ਚੀਜ਼ ਆ, ਜਦੋਂ ਜਿਉਂ ਇਹ ਵੱਜੂਗੀ ਉਹਦੇ ਨਾਲ ਇਹ ਉੱਪਰ ਨੀਚੇ ਹੋਊਗੀ, ਥੱਲੇ ਉਸ ਹਿਸਾਬ ਦੇ ਨਾਲ ਹੀ ਦਾਣੇ ਸਿੱਟੂਗੀ। ਇਹ ਬਾਈ ਮੰਨ ਕੇ ਚਲੋ ਵੀ ਸੈਟਿੰਗ ਕਰਨੀ ਪੈਂਦੀ ਹੈ ਮੰਨ ਲਾ ਵੀ।
ਹਾਂ ਹਾਂ ਬਈ। ਹਾਂ, ਸੈਟਿੰਗ ਆ ਸੀ ਬਈ ਗੇਰੇ ਦਾ।
ਅੱਛਾ,
ਹਾਂਜੀ ਹਾਂ, ਗਰਾਰੀਆਂ ਲੱਗੀਆਂ ਹੋਈਆਂ ਉਹਦੇ ਵਿੱਚ, ਜਿੰਨੇ ਕੁ ਆਪਾਂ ਮਤਲਬ ਪੈੜ ਤੇ ਡਿਗਾਉਣਾ ਇੰਚਾਂ ਤੇ, ਉਸ ਹਿਸਾਬ ਨਾਲ ਇਹ ਡਿੱਗਦੀ ਆ ਉੱਥੇ।
ਠੀਕ ਹੈ, ਠੀਕ ਹੈ। ਤੇ ਜਿਹੜਾ ਬਾਈ ਇਹਦਾ ਖੁੱਡ ਦਾ ਮੰਨ ਕੇ ਚੱਲ ਵੀ ਫਰਕ ਆ ਕਿੰਨਾ ਕੁ ਦੂਸਰੀਆਂ ਮਸ਼ੀਨਾਂ ਨਾਲੋਂ ਹੈਗਾ, ਜਾਂ ਜਿਵੇਂ ਮੰਨ ਲਾ ਜ਼ਿਆਦਾ ਲਵੇ, ਮੰਨ ਲਾ ਵੀ ਸੰਘਣੀ ਜ਼ਿਆਦਾ ਮੰਨ ਲਾ ਝੋਨਾ ਹੋ ਜਾਂਦਾ ਸੀ, ਕੋਈ ਇਹਦੇ ਨਾਲ ਸੰਘਣਾ ਸੁੰਘਣਾ ਤਾਂ ਨਹੀਂ ਹੁੰਦਾ ਹੈਗਾ?
ਨਹੀਂ ਨਹੀਂ, ਨਾ ਨਾ ਜੀ ਨਾ, 9 ਇੰਚ ਦੀ ਪੈੜ ਹੈ ਜੀ ਇਹਦਾ।
ਤੇ ਇੱਕ ਠੀਕ ਹੈ, ਇੱਕ ਕਿਸਾਨ ਭਰਾ ਇਹਦੀ ਮਸ਼ੀਨ ਦੀ ਖਾਸੀਅਤ ਹੈਗੀ ਆ ਵੀ ਜਿਹੜੇ ਮਰਜ਼ੀ ਤੁਸੀਂ ਖੂੰਜੇ ਤੋਂ ਬਾਈ ਖੜ ਕੇ ਦੇਖ ਲਓ, ਇਹਦੇ ਮੰਨ ਲਾ ਖੁੱਡ ਚਾਰੇ ਪਾਸੇ ਨਜ਼ਰ ਆਉਂਦੇ ਆ।
ਹਾਂ ਜੀ। ਹਾਂ ਜੀ ਹਾਂ, ਖੁੱਡ ਚਾਰੇ ਪਾਸੇ ਲੈਣ ਡੱਬੀਆਂ ਬਣਦੀਆਂ ਨੇ ਇੱਕ ਤਰ੍ਹਾਂ ਦੀ ਆਪਾਂ ਦੇਖੀਏ।
ਅੱਛਾ, ਤੇ ਮੰਨ ਲਾ ਬਈ ਕੀਮਤ ਕਿੰਨੀ ਕੁ ਮਸ਼ੀਨ ਦੀ ਇਹਦੀ?
ਹਾਂ ਜੀ। ਇਹਦੀ ਕੀਮਤ 1,40,000 ਹੈ।
ਠੀਕ ਹੈ, ਵਜਨ 'ਚ ਕਿੰਨੀ ਕੁ ਹੁੰਦੀ ਹੈ?
ਇਹ ਵਜ਼ਨ 'ਚ ਹੀ ਹੋਊਗੀ 3.5 4 ਕੁਇੰਟਲਾਂ ਦੀ।
ਅੱਛਾ ਅੱਛਾ ਜੀ।
ਹਾਂਜੀ
ਤੇ ਤੁਸੀਂ ਬਾਈ ਮੰਨ ਲਾ ਖਰਚਾ ਜਿਹੜਾ ਲੈਂਦੇ ਹੋ BBR ਦਾ, ਕਿੰਨਾ ਖਰਚਾ ਲੈਂਦੇ ਹੋ? ਜੇ ਮੰਨ ਲਾ ਜਿਵੇਂ ਤੁਹਾਡਾ ਪਿੰਡ ਰੱਲੀ ਆ ਨਾ, ਜਿਵੇਂ ਉਰੇ ਦਾਤੇ ਵਾਸਤੇ ਉਦੜਾ ਭਾਦਾ 5-7 ਪਿੰਡਾਂ ਦੇ ਵਿੱਚ ਜੇ ਕੰਮ ਕਰਨਾ ਹੋਵੇ ਤਾਂ ਕਿੰਨਾ ਕੁ ਮੰਨ ਲਾ ਵੀ ਇੱਕ ਮੰਨ ਲਾ ਕਿੱਲੇ ਦਾ ਰੈਂਟ ਲੈਂਦੇ ਹੋ ਜੀ?
ਹਾਂਜੀ। ਆਪਣੇ ਪਿੰਡ ਦਾ 1500 ਰੇਟ ਚੱਲਦਾ ਬਈ, ਬਾਕੀ ਬਾਹਰ ਉਸ ਹਿਸਾਬ ਨਾਲ ਉਹ ਕਰਿਆ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ,
ਤੇ ਕਿਸਾਨ ਭਰਾਵੋ, ਜੇ ਦੇਖੋ ਸਿੱਧੀ ਬਿਜਾਈ ਕਰੋਗੇ, ਉਹਦੇ ਨਾਲ ਇੱਕ ਤਾਂ ਤੁਹਾਨੂੰ 1500 ਰੁਪਏ ਸਰਕਾਰ ਵੱਲੋਂ ਹਰ ਸਾਲ ਦੇਖੋ ਕਿਸਾਨਾਂ ਨੂੰ ਮਿਲਦਾ ਹੈਗਾ।
ਹਰ ਸਾਲ।
ਦੂਸਰੀ ਗੱਲ ਇਹਦੇ ਨਾਲ ਕੰਮ ਵੀ ਛੇਤੀ ਨਿਬੜਦਾ। ਬਸ ਦੋ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਹੁਣ ਨਦੀਨਾਂ ਵਾਸਤੇ ਵੀ ਦਵਾਈਆਂ ਆ ਗਈਆਂ ਤੇ ਚੂਹੇ ਦੀ ਮਾੜੀ ਮੋਟੀ ਪ੍ਰੋਬਲਮ ਹੁੰਦੀ ਹੈ ਉੱਥੇ ਸ਼ੈੱਡਾਂ ਤੇ ਬਾਈ, ਫਿਰ ਡਬਲ ਵੀ ਲਾ।
ਹਾਂ, ਡਬਲ ਗੇੜਾ ਲਾਉਂਦੇ ਆ ਬਈ। ਹਾਂ ਜੀ।
ਠੀਕ ਹੈ, ਮੰਨ ਲਾ ਜਿੱਥੇ ਵੀ ਮੰਨ ਲਾ ਜ਼ਿਆਦਾ ਕਈ ਵਾਰ ਘੱਟ ਉੱਗੇ ਤਾਂ ਪੱਟ ਕੇ ਵੀ ਲੱਗ ਜਾਂਦੇ, ਵੱਧ ਹੋ ਗਏ ਤੇ ਸਿੱਧੀ ਵੀ ਹੋ ਜਾਂਦੀ ਹੈ।
ਹਾਂ ਹਾਂ, ਲੱਗ ਜਾਂਦੀ ਹੈ ਜੀ। ਹਾਂ, ਲੱਗ ਜਾਂਦੀ ਹੈ।
ਠੀਕ ਹੈ, ਹੋਰ ਮੈਸੇਜ ਕੀ ਦੇਣਾ ਚਾਹੁੰਦੇ ਕਿਸਾਨਾਂ ਨੂੰ ਬਾਈ?
ਹਾਂ ਵੀ ਬਹੁਤ ਵਧੀਆ ਜੀ ਕੰਮ ਇਹ ਆਪਣਾ ਸਿੱਧੀ ਬਿਜਾਈ ਵਾਲਾ ਜੀ।
ਠੀਕ ਹੈ, ਠੀਕ ਹੈ,
ਹਾਂ ਜੀ, ਨਾਲੇ ਪਾਣੀ ਦੀ ਬਹੁਤ ਬਚਤ ਹੁੰਦੀ ਹੈ ਇਹਦੇ ਨਾਲ ਬਈ।
ਠੀਕ ਹੈ, ਓਕੇ।
ਹਾਂ ਠੀਕ,
ਤੇ ਕਿਸਾਨ ਭਰਾਵੋ ਦੇਖੋ ਅੱਜ ਸਿੱਧੀ ਬਿਜਾਈ ਦੇ ਤੁਹਾਨੂੰ BBC agro ਨੇ ਮਸ਼ੀਨ ਦਿਖਾਈ ਹੈ।
ਬਹੁਤ ਵਧੀਆ ਨਿਕਲਦੀ ਹੈ ਇਹਦੇ ਨਾਲ ਬਈ।
ਠੀਕ ਹੈ, ਤੇ ਬਾਈ ਪਹਿਲਾਂ ਵਾਲੀ ਮਸ਼ੀਨਾਂ ਦੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਹੋ ਗਿਆ ਹਨਾ, ਕਿਉਂਕਿ ਹਰ ਸਾਲ ਬਾਈ ਤਕਨੀਕ ਬਦਲਦੀ ਹੁੰਦੀ ਹੈ।
ਹਾਂ ਹਾਂ ਹਾਂ, ਤਕਨੀਕ ਬਦਲਦੀ ਹੈ।
ਜਦੋਂ ਬਾਈ ਪਹਿਲੇ ਸਾਲ ਦੇਖੋ ਮਸ਼ੀਨ ਆਈ ਸੀ ਨਾ, ਉਦੋਂ ਲਗਭਗ ਮੈਨੂੰ ਲੱਖ ਰੁਪਏ ਮਸ਼ੀਨ ਸੀਗੀ, ਉਦੋਂ ਆਹ ਚੀਜ਼ ਵੀ ਨਹੀਂ ਲੱਗੀ ਹੋਈ ਸੀ ਤੇ ਉਦੋਂ ਵਜਨ 'ਚ ਵੀ ਹਲਕੀ ਸੀ।
ਹਾਂ ਜੀ। ਨਾ ਹਾਂ ਬਈ, ਬਸ ਇਕੱਲੀਆਂ ਆਹੀ ਸੀ ਬਈ ਇਹਦੇ ਆ ਧੌਣੀ
ਠੀਕ ਹੈ, ਤੇ ਜਿਹੜੀ ਆਹ ਚੀਜ਼ ਆ ਗੋਲ ਬੁਰਸ਼ ਲੱਗਿਆ ਪਹਿਲਾਂ ਤੇ ਸਿੱਧਾ ਲੱਗਾ, ਕਹਿੰਦਾ ਵਾ ਵੀ ਹਰ ਸਾਲ ਬਾਈ ਤਕਨੀਕ ਦੇਖੋ ਬਦਲਦੀ ਜਾਂਦੀ ਹੈਗੀ ਆ, ਪਰ ਇਸ ਮਸ਼ੀਨ ਨੇ ਸਿੱਧੀ ਬਿਜਾਈ ਦੇ ਵਿੱਚ ਬਹੁਤ ਨਿਖਾਰ ਲਿਆਂਦਾ।
ਸਿੱਧੇ ਹੀ ਸੀ ਨਾ। ਹਾਂਜੀ ਹਾਂਜੀ ਹਾਂ ਬਈ।
ਤੇ ਜਿੱਥੇ ਮੰਨ ਕੇ ਚਲੋ ਇਹ ਬੀਵੀਆਰ ਹੁੰਦਾ, ਜਦੋਂ 50-60 ਦਿਨ ਦੀ ਮੰਨ ਲਾ ਆਪਣੀ ਫਸਲ ਹੁੰਦੀ ਹੈ, ਫਸਲ ਖੜੀ ਸੋਹਣੀ ਲੱਗਦੀ ਹੈ ਯਾਰ ਵੀ ਮਸ਼ੀਨ ਦੀ ਕਿਸੇ ਦੀ ਬਿਜਾਈ ਕੀਤੀ ਹੋਈ ਹੈ। ਨਹੀਂ ਜਿਹੜੀਆਂ ਦੂਸਰੀਆਂ ਮਸ਼ੀਨਾਂ ਨੇ ਬਾਈ, ਉਹਨਾਂ ਦੀ ਪ੍ਰੋਬਲਮ ਆਉਂਦੀ ਹੈ ਜਰਮੀਨੇਸ਼ਨ ਦੀ, ਕਿਤੇ ਦਾਣਾ ਵਾਧਾ ਹੋ ਰਿਹਾ ਹੁੰਦਾ, ਕਿਤੇ ਘਾਟਾ।
ਹਾਂ ਹਾਂ, ਇਹ ਤਾਂ ਗੱਲ। ਬਾਕੀ ਮਿੱਟੀ ਵੀ ਉੱਤੇ ਘੱਟ ਪੈਂਦੀ ਸੀ, ਬੇਲਣ ਨਾਲ ਮਿੱਟੀ ਜਮਾ ਸੈੱਟ ਹੁੰਦੀ ਹੈ ਬਈ ਮਾਂ।
ਫਿਰ ਮੰਨ ਲਾ ਠੀਕ ਹੈ, ਫਿਰ ਪਾਣੀ ਕਿੰਨਵੇਂ ਦਿਨ ਲਗਾਉਂਦੇ ਹੋ?
ਹਾਂ ਪਾਣੀ ਇਹ ਤਾਂ ਹੁਣ ਜਿਵੇਂ ਸੁੱਕੀ ਬਿਜਾਈ ਕਰ ਰਹੇ ਨੇ, ਇਹਦੇ ਤਾਂ ਚੌਥੇ ਪੰਜਵੇਂ ਦਿਨ ਲੱਗ ਜਾਂਦਾ ਜੀ। ਹਾਂਜੀ
ਅੱਛਾ, ਠੀਕ ਹੈ, ਸ਼ੁਕਰੀਆ ਬਾਈ।
ਠੀਕ ਹਾਂਜੀ।
ਓਕੇ, ਕਰ ਦੇ ਬਾਈ, ਤੂੰ ਬੋਲਣਾ ਮਾੜਾ ਮੋਟਾ।